ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਹੈ, ਜਿੱਥੇ ਕਿ ਪੂਰੇ ਇਲਾਕੇ ਵਿੱਚ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਘਰਾਂ ਦੇ ਅੰਦਰ ਵੜ ਕੇ ਪੁਲਿਸ ਕੱਲੀ ਕੱਲੀ ਚੀਜ਼ ਦੀ ਜਾਂਚ ਕਰ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਬੈੱਡ ਕੀ ਲਿਫਾਫੇ, ਕੂੜਿਆਂ ਦੇ ਢੇਰ ਤੱਕ ਪੁਲਿਸ ਵੱਲੋਂ ਖੰਖਾਲੇ ਜਾ ਰਹੇ ਨੇ, ਤਾਂ ਜੋ ਕਿਸੇ ਵੀ ਸ਼ਰਾਰਤੀ ਅਨਸਰ ਵੱਲੋਂ ਕਿਤੇ ਵੀ ਨਸ਼ੇ ਦੀ ਕੋਈ ਖੇਪ ਲੁਕਾ ਕੇ ਰੱਖੀ ਹੋਵੇ ਤਾਂ ਉਸ ਨੂੰ ਬਰਾਮਦ ਕਰ ਦਿੱਤਾ ਜਾਵੇ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਕਿੰਜ ਕੱਲੀ ਕੱਲੀ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ। ਬੈੱਡ ਕੀ ਰਸੋਈ ਦੇ ਭਾਂਡਿਆਂ ਤੱਕ ਨੂੰ ਛੱਡਿਆ ਨਹੀਂ ਪੁਲਿਸ ਵੱਲੋਂ, ਇੱਥੋਂ ਤੱਕ ਕਿ ਟਰੋਫੀਆਂ ਜੋ ਕਿਸੇ ਬੱਚੇ ਨੇ ਜਾਂ ਕਿਸੇ ਨੇ ਘਰ 'ਚ ਜਿੱਤ ਕੇ ਲਿਆਂਦੀਆਂ ਹੋਈਆਂ ਨੇ, ਉਹਨਾਂ ਨੂੰ ਵੀ ਪੁਲਿਸ ਵੱਲੋਂ ਚੰਗੀ ਤਰ੍ਹਾਂ ਜਾਂਚ ਪੜਤਾਲ ਉਹਨਾਂ ਦੀ ਕੀਤੀ ਜਾ ਰਹੀ ਹੈ। ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ ਦੇਖਿਆ ਜਾ ਰਿਹਾ ਹੈ। ਤਸਵੀਰਾਂ ਆਪਣੀ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ, ਮੌਕੇ ਤੇ ਐਸਐਸਪੀ ਆਪ ਮੌਜੂਦ ਨੇ, ਹਰ ਇੱਕ ਚੀਜ਼ ਨੂੰ ਬਾਰੀਕੀ ਨਾਲ ਦੇਖਿਆ ਜਾ ਰਿਹਾ ਹੈ। ਪੁਲਿਸ ਵੱਲੋਂ ਇਹ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤਾਂ ਇਸ ਵਿੱਚ ਜੋ ਵੀ ਕੋਈ ਮਾੜਾ ਅਨਸਰ ਹੋਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਲਗਾਤਾਰ ਚੱਲ ਰਹੀਆਂ ਨੇ ਕਿ ਕਿੰਜ ਘਰ ਦੇ ਹਰ ਇੱਕ ਚੀਜ਼ ਨੂੰ ਫਰੋਲਿਆ ਜਾ ਰਿਹਾ ਹੈ, ਕੱਲੀ ਕੱਲੀ ਚੀਜ਼ ਤੇ ਨਜ਼ਰ ਰੱਖੀ ਜਾ ਰਹੀ ਹੈ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਇਸ ਮੌਕੇ ਕੀ ਕੁਝ ਕਹਿਣਾ ਐਸਐਸਪੀ ਦਾ ਤੁਹਾਨੂੰ ਇੱਕ ਵਾਰ ਸੁਣਾ ਦਿੰਨੇ ਆ, ਪਰ ਪੁਲਿਸ ਦੇ ਇਸ ਮੁਹਿੰਮ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਤੜਕੇ ਤੜਕੇ ਲੋਕਾਂ ਦੇ ਘਰਾਂ 'ਚ ਪਹੁੰਚ ਕੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦੇਖਿਆ ਜਾ ਰਿਹਾ ਹੈ ਕਿ ਕਿਤੇ ਵੀ ਕੋਈ ਸ਼ਰਾਰਤੀ ਅਨਸਰ ਵੱਲੋਂ ਕੋਈ ਸ਼ਰਾਰਤੀ ਅਨਸਰ ਵੱਲੋਂ ਕੋਈ ਵੀ ਨਸ਼ੇ ਦੀ ਖੇਪ ਨਾ ਲੁਕਾਈ ਗਈ ਹੋਵੇ।
ਵਧੀਆ ਜੀ।
ਇਹ ਡੰਗਰਾਂ ਦੀ ਦਵਾਈਆਂ ਨੇ ਜੀ ਇਹਨਾਂ ਦੇ। ਉਹ ਹਾਂਜੀ, ਉਹਦੇ ਕੋਲ ਹੀ ਹੋਣਾ ਜੀ ਉਹ ਤਾਂ।
ਸਾਡਾ ਜਿਹੜਾ ਕੋਰਡਨ ਐਂਡ ਸਰਚ ਆਪਰੇਸ਼ਨ ਹੈ, ਇਹ ਕੱਲ੍ਹ ਤੋਂ ਹੀ ਅਸੀਂ ਇਹ ਮੁਹਿੰਮ ਅ, ਫਿਰ ਤੋਂ ਸਟਾਰਟ ਕੀਤੀ ਹੈਗੀ। ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਪੂਰੇ ਹੀ ਪੰਜਾਬ 'ਚ ਡਾਇਰੈਕਸ਼ਨਸ ਹੈ ਕਿ ਫਿਰ ਤੋਂ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਸੀ, ਪਹਿਲਾਂ ਵੀ ਜਾਰੀ ਸੀ, ਇਲੈਕਸ਼ਨਾਂ 'ਚ ਕਿਉਂਕਿ ਦੂਜੀ ਡਿਊਟੀਆਂ 'ਚ ਵੀ ਸਾਰੇ ਬਿਜ਼ੀ ਹੋ ਗਏ ਸੀਗੇ, ਇਸ ਕਰਕੇ ਹੁਣ ਅਸੀਂ ਦੁਬਾਰਾ ਫਰੈਸ਼ ਐਨਰਜੀ ਦੇ ਨਾਲ ਇਹ ਸਾਡੇ ਕੋਲ ਜਿੰਨੇ ਵੀ ਪੁਰਾਣੇ ਅ, ਇਸ ਤਰ੍ਹਾਂ ਦੇ ਹੌਟ ਸਪੌਟਸ ਹੈ ਸਾਰੇ ਜ਼ਿਲ੍ਹਿਆਂ 'ਚ, ਜਿਵੇਂ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ, ਇੱਥੇ ਹੁਣ ਅਸੀਂ ਇਸ ਟਾਈਮ ਸਮਰਾਲੇ ਦੇ ਮਾਨੂਪੁਰ ਏਰੀਆ 'ਚ ਆਏ ਹੋਏ ਹਾਂ। ਡੀਐਸਪੀ ਸਮਰਾਲਾ, ਇਹਨਾਂ ਦੇ ਦੋਨੋਂ ਐਸਐਚਓਸ ਤੇ ਪੂਰੀ ਟੀਮ ਇੱਥੇ ਹੈਗੀ ਹੈ। ਇਸੇ ਤਰ੍ਹਾਂ ਅਸੀਂ ਕੱਲ੍ਹ ਵੀ ਵੱਖਰੇ ਵੱਖਰੇ ਤਿੰਨੋਂ ਸਬ ਡਿਵੀਜ਼ਨਸ 'ਚ ਅ, ਕਾਸੋ ਆਪਰੇਸ਼ਨ ਚਲਾਇਆ ਸੀ। ਅੱਜ ਵੀ ਇਸ ਟਾਈਮ ਵੀ ਡੀਐਸਪੀ ਖੰਨਾ ਔਰ ਪਾਇਲ ਵੀ ਆਪਣੇ ਆਪਣੇ ਏਰੀਆ 'ਚ ਕਰ ਰਹੇ। ਜਿਹੜੇ ਵੀ ਸਾਡੇ ਪੁਰਾਣੇ ਐਨਡੀਪੀਐਸ ਦੇ ਪਰਚੇ ਹੈਗੇ, ਸਪੈਸ਼ਲੀ ਜਿਹੜੇ ਰਿਪੀਟ ਜਿਨ੍ਹਾਂ ਤੇ ਬਾਰ-ਬਾਰ ਐਫ ਆਈ ਆਰਸ ਹੁੰਦੇ, ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਆਪਣਾ ਸਰਚ ਆਪਰੇਸ਼ਨਸ ਕੰਟੀਨਿਊ ਰੱਖਾਂਗੇ। ਤੇ ਜਿਹੜੀ ਸਾਨੂੰ ਲੇਟੈਸਟ ਵੀ ਡਰੱਗਸ ਦੀ ਇਨਪੁਟਸ ਆਉਂਦੀਆਂ ਕਿ ਜਿੱਥੇ ਕੋਈ ਪੁਆਇੰਟ ਆਫ ਸੇਲ ਨਸ਼ਾ ਵੇਚਣ ਦੀ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆਜ਼ ਤੇ ਅਸੀਂ ਫੋਕਸ ਕਰਾਂਗੇ। ਇਸ ਤੋਂ ਬਾਅਦ ਅਸੀਂ ਐਜ਼ ਪਰ ਇਨਫੋਰਮੇਸ਼ਨ ਕੋਈ ਵੱਡੇ ਜੋ ਸਮਗਲਰਸ ਦਾ ਕਿਸੇ ਦਾ ਪਤਾ ਲੱਗਦਾ, ਉਹਦੇ ਤੇ ਵੀ ਐਕਸ਼ਨ ਲਵਾਂਗੇ। ਨਾਲ ਦੇ ਨਾਲ ਸਾਡੀ ਜਿਹੜੀ ਇਹਨਾਂ ਦੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਅਟੈਚ ਹੁੰਦੀ ਹੈ, ਉਹਦਾ ਵੀ ਮੁਹਿੰਮ ਚੱਲ ਰਿਹਾ ਹੈ। ਪਿਛਲੇ ਦਿਨਾਂ ਹੀ ਸਾਨੂੰ ਸਮਰਾਲੇ ਦੇ ਅ, ਦੋ ਇੱਦਾਂ ਦੇ ਐਨਡੀਪੀਐਸ ਦੇ ਸਮਗਲਰਸ ਹੈ, ਉਹਨਾਂ ਦੀ ਵੀ ਅਸੀਂ ਪ੍ਰਾਪਰਟੀ ਅਟੈਚ ਕਰਾਈ ਹੈ। ਸੋ ਇਹ ਅਸੀਂ ਫਰੈਸ਼ ਵਿਗਰ ਨਾਲ ਇਹ ਕੰਟੀਨਿਊ ਕਰਾਂਗੇ ਤੇ ਵੱਧ ਤੋਂ ਵੱਧ ਇਹਦੇ 'ਚ ਅਸੀਂ ਪੁਆਇੰਟ ਆਫ ਸੇਲ ਦੇ ਜਿਹੜੇ ਪੈਡਲਰਸ ਹੈ, ਉਹਨਾਂ ਨੂੰ ਫੜਾਂਗੇ।
ਮੈਡਮ, ਜਿਨ੍ਹਾਂ ਦੇ ਘਰੇ ਚੈਕਿੰਗ ਕੀਤੀ, ਉਹਨਾਂ ਦੇ ਕੋਈ ਘਰੋਂ ਬਰਾਮਦੀ ਕੁਝ ਹੋਇਆ ਕੁਝ?
ਜੀ, ਫਿਲਹਾਲ ਤਾਂ ਨਹੀਂ ਹੋਇਆ, ਬਟ ਅਸੀਂ ਇਹਨਾਂ ਨੂੰ ਵਾਰਨ ਵੀ ਕਰਕੇ ਆਏ ਹਾਂ, ਕਿਉਂਕਿ ਇੱਕ ਘਰ 'ਚ ਇਹ, ਅ, ਜਿੱਥੇ ਅਸੀਂ ਆਏ ਉਹਨਾਂ ਤੇ ਪਹਿਲਾਂ ਦੋ ਪਰਚੇ ਹੈਗੇ ਐਨਡੀ ਦੇ ਔਰ ਦੂਜੇ ਘਰ 'ਚ ਅ, ਸ਼ਰਾਬ ਦੇ ਪੁਰਾਣੇ ਕੁਝ ਪਰਚੇ, ਇਨਫੈਕਟ ਰੀਸੈਂਟਲੀ ਵੀ ਇੱਕ ਐਕਸਾਈਜ਼ ਦਾ ਪਰਚਾ ਹੋਇਆ ਸੀਗਾ। ਬਟ ਫਿਲਹਾਲ ਕੁਝ ਨਹੀਂ ਹੈ ਜੀ, ਬਟ ਸਾਡੀ ਸਰਚ ਜਾਰੀ ਹੈ, ਕੁਝ ਵੀ ਸਾਨੂੰ ਮਿਲਦਾ ਤਾਂ ਅਸੀਂ ਐਜ਼ ਪਰ ਲਾਅ ਉਹਦੇ ਤੇ ਕਾਰਵਾਈ ਕਰਾਂਗੇ।
ਜਿਹੜੇ ਨਸ਼ੇ ਦੇ ਵਪਾਰੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਕਿਵੇਂ ਕਰਨਾ ਚਾਹੁੰਦੇ ਹੋ ਵੀ?
ਨਸ਼ੇ ਦੇ ਵਪਾਰੀ ਤੇ ਤਾਂ ਸਾਡੀ ਬਿਲਕੁਲ ਸਿੰਗਲ ਸਿੰਗਲ ਮੈਸੇਜ ਇਹੀ ਅਪੀਲ ਹੈ ਕਿ ਤੁਸੀਂ ਇਹ ਕੰਮ ਛੱਡ ਦਿਓ, ਨਹੀਂ ਤਾਂ ਤੁਹਾਡੀ ਸਾਰੀ ਪ੍ਰਾਪਰਟੀਆਂ ਵੀ ਜ਼ਬਤ ਹੋ ਜਾਣਗੀਆਂ। ਹੁਣ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈ ਔਰ ਸਾਨੂੰ ਪਿੱਛੇ ਵੀ ਸਕਸੈਸ ਮਿਲੀ ਹੈ। ਖੰਨਾ ਜ਼ਿਲ੍ਹੇ 'ਚ ਹੀ ਅਸੀਂ ਕਈ ਕਰੋੜਾਂ ਦੀ ਪ੍ਰਾਪਰਟੀ ਅਟੈਚ ਕਰਾ ਚੁੱਕੇ ਹਾਂ ਤੇ ਨਾਲ ਹੁਣ ਤਾਂ ਅ, ਸਾਨੂੰ ਸ਼ੁਰੂ ਤੋਂ ਹੀ ਇਹਦਾ ਡਾਇਰੈਕਸ਼ਨ ਬੜੀ ਕਲੀਅਰ ਹੈ ਕਿ ਨਸ਼ੇ ਤੇ there is zero tolerance, ਜੋ ਵੀ ਫੜਿਆ ਜਾਂਦਾ ਉਹਦੇ ਤੇ ਐਜ਼ ਪਰ ਲਾਅ ਕਾਰਵਾਈ ਹੋਏਗੀ।